ਲੈ ਵੀ ਸੱਜਣੋ, ਬਾਸਮਤੀ ਪੱਕ ਕੇ ਪੂਰੀ ਤਿਆਰ ਹੋ ਗਈ ਆ। ਕੱਲ੍ਹ ਨੂੰ ਆਪਾਂ ਵੱਢ ਦੇਣੀ ਆ। ਰੇਟ ਬੇਸ਼ੱਕ ਐਤਕੀ ਮੰਦੇ ਆ, ਝਾੜ ਵੀ ਬਹੁਤ ਮਾੜੇ ਆ ਰਹੇ ਆ ਤੇ ਹੈ ਤਾਂ ਕਿਸਾਨੀ ਦਾ ਔਖਾ ਹੀ ਕੰਮ ਐਤਕੀ, ਪਰ ਫਿਰ ਵੀ ਤੁਹਾਨੂੰ ਵਿਖਾਉਣੇ ਆ ਵੀ ਬੀਜ ਜ਼ਰੂਰ ਆਪਾਂ ਨੂੰ ਆਪਦੇ ਝਾੜ ਲੈਣੇ ਚਾਹੀਦੇ ਆ। ਐਤਕੀ ਵੇਖ ਹੀ ਲਿਆ ਹੋਊਗਾ ਜਿਹਨੇ ਮਰਜ਼ੀ, ਜਿਹੜੇ ਮਰਜ਼ੀ ਬੀਜ ਲਾਏ ਆ। ਫਸਲ ਮੌਸਮ 'ਤੇ ਡਿਪੈਂਡ ਹੁੰਦੀ ਆ, ਬਿਨਾਂ ਮੌਸਮ ਤੋਂ ਝਾੜ ਨਹੀਂ ਦਿੰਦੀ। ਤੁਹਾਨੂੰ ਵਿਖਾਉਣੇ ਆ। ਤਾਂ ਹੀ ਇਸ ਵਾਰ ਹਜੇ ਕਿਸੇ ਨੇ ਕਾਹਲੀ ਨਹੀਂ ਕੀਤੀ ਕਣਕਾਂ ਬੀਜਣ ਦੀ, ਕੋਈ ਨਹੀਂ ਬੀਜ ਰਿਹਾ ਹਜੇ। ਕਈ ਤਾਂ ਦੁਬਾਰਾ ਰੌਣੀ ਲਾ ਤੀ, ਦੂਹਰੀ ਵਾਰੀ ਰੌਣੀਆਂ ਮੋੜਤੀਆਂ, ਕਿਉਂਕਿ ਗਰਮੀ ਆ, ਧੁੱਪ ਇੰਨੀ ਨਿਕਲ ਰਹੀ ਹੈ ਹਜੇ ਵੀ। ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਹਾਨੂੰ ਦਿਖਾਉਣੇ ਆ। ਰੌਣੀ ਤਾਂ ਗਿੱਲੀ ਪਈ ਆ ਹਜੇ, ਹਨਾ ਏ ਆਪਣੀ ਤਾਂ। ਆਹ ਮੁੰਡਾ ਬੀਜ ਝਾੜੀ ਆ, ਤੁਹਾਨੂੰ ਦਿਖਾਉਣੇ ਆ। ਮੈਂ ਤਾਂ ਕਿਹਾ ਸੁੱਕ ਨਾ ਗਈ, ਪਾਸਿਓਂ ਲੱਗਦਾ ਗਿੱਲਾ ਹੀ ਪਿਆ ਵਾਹਣ ਥੱਲਿਓਂ। ਤੇ ਇਹ ਬਾਸਮਤੀ ਬਾਹਲੀ ਆ ਗਈ ਥੋੜ੍ਹੀ ਜਿਹੀ। ਇਹ ਬਿਨਾਂ ਮੱਕੀ ਵਾਲਾ ਵਾਹਣ। ਤੇ ਬੀਜ ਆਪਾਂ ਨੂੰ ਆਪ ਕਿਸਾਨਾਂ ਨੂੰ ਝਾੜ ਲੈਣਾ ਚਾਹੀਦਾ। ਮੁੰਡਾ ਬੀਜ ਝਾੜਦਾ ਫਿਰਦਾ। ਹੁਣ ਤੁਹਾਨੂੰ ਬੀਜ ਝਾੜਨ ਵਾਲੇ ਮੁੰਡੇ ਕੋਲ ਲੈ ਕੇ ਜਾਂਦੇ ਆ। ਮਿਣ ਕੇ ਵੱਢਿਆ? ਨਹੀਂ, ਊਂ ਹੀ ਵੱਢ। ਹੁਣ ਕਿਸਾਨ ਇਹ ਬੀਜ ਝਾੜ ਰਿਹਾ ਜੁਗਾੜ ਲਾ ਕੇ। ਆਹ ਫੱਟਾ ਜਿਹਾ। ਬਾਸਮਤੀ ਕਾਫੀ ਸੋਹਣੀ ਨਿਕਲ ਰਹੀ ਆ ਤੇ ਪਰ ਰੇਟ ਹੈ ਨਹੀਂ, ਮੋਤੀਆਂ ਵਰਗੀ ਪਈ ਆ। ਊਂ ਤਾਂ ਬੀਜ ਆਪਦਾ ਲੈ ਲੈਣਾ ਚਾਹੀਦਾ ਕਿਸਾਨਾਂ, ਆਪਦਾ ਬਣਾ ਲੈਣਾ ਚਾਹੀਦਾ। ਜੇ ਮਾਰਕੀਟ 'ਚ ਲਵਾਂਗੇ ਤਾਂ 150 ਨੂੰ ਮਿਲਦਾ। ਹਾਂ, ਆਪਦਾ ਰੇਟ ਹੁੰਦਾ ਉਹਨਾਂ ਦਾ ਤੇ ਆਹੀ ਬੀਜ ਹੁੰਦਾ। ਨਾਲੇ ਐਤਕੀ ਤਾਂ ਕੀ ਪਤਾ ਕਿੱਥੋਂ ਲਿਆ ਕੇ ਦੇਣਗੇ ਉਹ।
ਪਿਛਲੇ ਸਾਲ ਵੀ ਆਪਣਾ ਆਪਦਾ ਹੀ।
ਹਾਂ, ਆਪਣਾ ਆਪਦਾ ਹੀ ਬੀਜ ਸੀ। ਨਾਲੇ ਆਹ ਤਾਂ ਫਿਰ ਵੀ ਪਾਣੀ ਚ ਆਈ ਵੀ ਸੀ ਥੋੜ੍ਹੀ ਜਿਹੀ। ਬਹੁਤ ਗਿੱਲਾ ਥਾਂ ਤਾਂ ਰੌਣੀ ਨਹੀਂ ਕਰਨ ਦੀ ਲੋੜ ਪੈਂਦੀ। ਇਹ ਵਲੌਗ ਦੇ ਵਿੱਚ ਇੱਕ ਕਿਸਾਨ ਬੀਜ ਝਾੜ ਰਿਹਾ। ਥੱਲੇ ਮਸ਼ੀਨ ਲੰਘੂਗੀ ਵਿੱਚ ਤੋਂ, ਐਡੀ ਉੱਚੀ ਨਾ ਲਾ, ਨਹੀਂ ਤਾਂ ਉਦੋਂ ਖਿਲਾਰਨੀ ਪਊਗੀ। ਮਾੜਾ ਜਿਹਾ ਊਂ ਹੁਣੇ ਖਿਲਾਰੀ ਚੱਲਣਾ। ਓਏ ਆਹ ਮਾੜੀ ਤਾਰਾਂ ਥੱਲਿਓਂ ਵੱਢ ਲੈਂਦਾ ਖਾਈ। ਆਹੋ, ਊਂ ਤਾਂ ਸਹੀ ਇੱਥੇ ਵੀ। ਕੱਲ੍ਹ ਨੂੰ ਸੁੱਚ ਕੱਟਣੀ ਪੈਣੀ ਆ ਉੱਥੋਂ। ਜੇ ਆਪਾਂ ਖਿੱਚਾਂ ਕੱਸ ਦਈਏ ਨਾ, ਮਤਲਬ ਸੁੱਚ ਨਾ ਕੱਟਣੀ ਪਿਆ ਕਰੇ, ਹਨਾ ਏ। ਉਹ ਖੰਭੇ ਨੂੰ ਟੇਢਾ ਤਾਂ ਨਹੀਂ ਹੁੰਦਾ ਗਾ, ਪਰ ਇਹਨੂੰ ਖਿੱਚ ਕੱਸ ਦਈਏ ਕਿ ਐਤਕੀ ਵਾਰੀ ਤੋਂ ਬਾਅਦ ਜਾਂ ਖੰਭਾ ਲਵਾ ਦਈਏ ਇੱਥੇ।
ਐਤਕੀ ਕਿਸੇ ਕਿਸਾਨ ਨੇ ਹਜੇ ਕਣਕ ਨਹੀਂ ਬੀਜੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਬੇਸ਼ੱਕ ਅੱਜ ਤਰੀਕ ਕਿੰਨੀ ਹੋ ਗਈ?
ਕੱਲੀ ਬਾਈ ਨੇ ਬੀਜੀ ਕਿਸਾਨ ਨੇ।
ਐਂ ਤਾਂ ਇੱਕ ਦੋ ਨੇ ਬੀਜੀ ਆ, ਪਰ ਯਾਰ ਅੱਜ ਮੰਨ ਲਾ
ਸਾਲਾ ਖੋਸੇ ਜਿਹੜੇ ਪਾਣੀ ਲਾਉਣ ਦੇ ਨੇੜੇ ਕਰੀ ਬੈਠੇ ਆ।
ਅੱਜ ਪਾਣੀ ਲਾਉਣ ਦੇ ਨੇੜੇ ਕਰੀਬ ਇੰਨੀ ਕਦੋਂ ਕੁ ਪਹਿਲਾਂ ਤਾਂ ਬੀਜਤੀ ਉਹਨਾਂ ਨੇ।
ਸਾਲਾ ਵੇਖੀ ਨੀ ਕਿੰਨੀ ਤਾਂ ਹਰੇ ਬਾਈ ਮਾਰਦੀ ਲੰਘਦੇ ਨੇ।
ਉਹਨਾਂ ਦੇ ਉਹ ਛੋਲੀ ਆ, ਉਹ ਤਾਂ ਹਾਂ ਛੋਲੀ ਆ, ਉਹ ਕਣਕ ਥੋੜ੍ਹਾ ਬੀਜੀ ਆ। ਇੱਕ ਦੋਵਾਂ ਘਰਾਂ ਨੇ ਬੀਜੀ ਆ, ਉਹ ਵੀ ਉਹਨਾਂ ਨੇ ਰੌਣੀ ਸੁੱਕਦੀ ਸੀ, ਦੁਬਾਰਾ ਕਰ ਦਿੰਦੇ। ਕਿਉਂਕਿ ਅੱਜ ਵੇਲਾ 11 ਤਰੀਕ ਹੋ ਗਈ ਤੇ ਫਿਰ ਵੀ ਐਡਾ ਮੰਨ ਲਓ ਮੌਸਮ ਕਿੱਡਾ, ਧੁੱਪ ਕਿੱਡੀ ਖਿੜੀ ਆ।
ਕਿੰਨਾ ਥਾਂ ਹੋਊਗਾ ਜਿਹੜਾ ਮੈਂ ਵੱਢਿਆ, ਮਰਲਾ ਹੋਊਗਾ ਤੇ ਵੱਧ
ਮਰਲਾ ਹੋਊਗਾ ਥੋੜਾ ਘੱਟ ਭਾਵੇਂ ਮਰਲੇ ਤੋਂ।
ਆਹ ਰੌਲਾ ਯਾਰ।
ਹਾਂ, ਪਰਲੀ ਖਾਲੀ ਪਾ ਕੇ ਮਰਲਾ ਹੋਊਗਾ। ਕਿੰਨਾ ਕੁ ਬੀਜ ਹੋਇਆ? ਕੱਲ ਮੈਂ ਵੱਢਿਆ ਸੀ ਤੇ ਜੇ ਉਵੇਂ ਵੇਖ ਕੇ ਤਾਂ ਝਾੜ ਲੱਗਦਾ ਆਜੂਗਾ, ਹੁਣ ਗਾਂਹ ਤਾਂ ਵੱਢੇ ਤੋਂ ਪਤਾ ਲੱਗੂਗਾ। ਕੱਲ 2 ਮਰਲੇ ਥਾਂ ਵੱਢੇ ਸੀ ਤੇ 30 ਕਿੱਲੋ ਚੜ ਗਈ।
ਦੋ ਮਰਲਾ
ਵਿੱਚੇ ਫੋਕ ਫੂਕ ਆ ਤੇ ਚੱਲ 3 ਕਿੱਲੋ ਫੋਕ ਫੂਕ ਹੀ ਕਰ ਲਾ ਤੇ 27 ਕਿੱਲੋ। ਤੇ ਹੁਣ ਪਤਾ ਕੋਈ ਨਹੀਂ ਕਿ ਵੀ ਝਾੜ ਵੈਸੇ ਤਾਂ ਡਾਊਨ ਹੀ ਆ ਝਾੜ ਐਤਕੀ। ਹੁਣ ਉਹ 2 ਮਰਲੇ ਮੁਤਾਬਕ ਤਾਂ ਬਹੁਤ ਆ ਹਨਾ, ਪਰ ਹੁਣ
ਝਾੜ ਤਾਂ ਬਹੁਤ ਆ, 40 ਵੀ ਨਿਕਲੇ ਹੋਊ।
ਮੱਕੀ ਵਾਲੀ ਅਸਲ 'ਚ ਚੰਗੀ ਆ ਮੈਨੂੰ ਲੱਗਦਾ, ਜਿਹੜੀਆਂ ਮੱਕੀ ਵਾਲੀਆਂ ਲੇਟ ਆ ਜਿਹੜੀਆਂ, ਜਿਵੇਂ ਆਹ ਗੇਤਰੀਆਂ, ਗੇਤਰੀਆਂ ਬਹੁਤ ਮਾੜੀਆਂ ਬਾਸਮਤੀਆਂ, ਗੇਤਰੀਆਂ ਤਾਂ 20 20 ਮਾੜੀ ਨਿਕਲੀ ਜਾਂਦੀਆਂ। ਇਹ ਵੀ ਵੇਖੋ, ਆਹ ਤਾਂ ਆਪਣੀ ਘੱਟ ਹੀ ਨਿਕਲੂਗੀ। ਸੋ ਮੱਕੀ ਵਾਲੀ ਪਾਵਾਂ। ਝੋਨੇ ਐਤਕੀ ਕਿਸਾਨਾਂ 60-60 ਮਣ ਨਿਕਲੇ ਆ। ਤੇ ਹੈ ਤਾਂ ਮੌਸਮ ਦੀ ਗੱਲ, ਤੇ ਮੈਨੂੰ ਲੱਗਦਾ ਬੀਜ ਐਤਕੀ ਕਿਸੇ ਨੇ ਬਹੁਤ ਬੰਦੇ ਬੀਜ ਘੱਟ ਝਾੜਦੇ ਵੇਖਿਆ, ਇਕੱਲਾ ਇੱਕ ਬੰਦਾ ਹੀ ਆਪਣਾ ਗੁਆਂਢੀ ਝਾੜਦਾ ਹੀ ਹਨਾ। ਵੀ ਜੇ ਮੰਨ ਲਓ ਝੋਨੇ ਘੱਟ ਨਿਕਲੇ ਆ ਤੇ ਇਹਦਾ ਮਤਲਬ ਸਾਰੇ ਹੀ ਘੱਟ ਨਿਕਲੇ, ਤੇ ਬੀਜ ਦਾ ਝਾੜ ਲਓ ਵੀ ਗਾਂਹ ਨੂੰ ਜਦੋਂ ਤੁਸੀਂ ਲਾਓਗੇ ਉਹਦਾ ਕਿਹੜਾ 100 ਮਣ ਨਿਕਲਿਆ ਹੋਊਗਾ, ਤੁਸੀਂ ਕਿਹੜਾ ਕੋਲੇ ਹੋਵੋਗੇ ਜਿਹੜਾ 150 ਨੂੰ ਲਵਾਂਗੇ ਆਪਾਂ।
ਬੀਜ ਦਾ ਤਾਂ ਨੁਕਸ ਹੀ ਹੋਣੀ ਆ।
ਬੀਜ ਦਾ ਤਾਂ ਨੁਕਸ ਹੀ ਨਹੀਂ ਗਿਆ, ਨੁਕਸ ਤਾਂ ਮੌਸਮ ਦਾ, ਮੌਸਮ ਦਾ ਕੋਈ ਬੀਜ ਨਹੀਂ ਝੜਿਆ ਐਤਕੀ। ਤੇ ਇਹਦਾ ਮਤਲਬ ਮੈਂ ਬੰਦਾ ਵੀ ਨਹੀਂ ਵੇਖਿਆ ਕੋਈ ਝਾੜਦਾ, ਕਿਸੇ ਨੇ ਝਾੜਿਆ ਹੀ ਨਹੀਂ ਵੀ, ਬਹੁਤ ਘੱਟ ਲੋਕਾਂ ਨੇ ਝਾੜੇ ਵੀ ਆਪਣੇ ਪਿੰਡ ਦਾ।
ਜਿਹੜੇ ਪੱਕੇ ਬੰਦੇ ਉਹ
ਤੇ ਪਤਾ ਕਿਉਂ? ਜਿਹੜੇ ਪੱਕੇ ਬੰਦੇ, ਕੋਈ ਬੰਦੇ ਨੇ ਉਹਨੇ ਝਾੜਿਆ ਹੋਊ ਕੋਈ ਇੱਕ ਦੋ ਘਰਾਂ ਨੇ।
ਪੱਕੇ ਬੰਦੇ ਝਾੜਦੇ ਹੀ ਆ ਫਿਰ।
ਹਾਂ, ਤੇ ਕਿਉਂਕਿ ਨਾ ਨਹੀਂ ਝਾੜਿਆ ਕਈਆਂ ਨੇ, ਕਿਉਂਕਿ ਅਗਲਾ ਕਹਿੰਦਾ ਲੈ ਤੇ ਜਿਹੜਾ ਮੰਨ ਲਓ ਆਪਾਂ ਲਵਾਂਗੇ ਤੇ ਉਹ ਕਿਹੜਾ ਆਪਾਂ ਕੋਲੇ ਖੜੇ ਆ ਵੀ ਉਹ ਕੀ ਪਤਾ ਕਿੱਥੋਂ ਦੇਊਗਾ।
ਉਹ ਵੀ ਐਂ ਬੀਜਿਆ ਪਿਆ ਹੋਊਗਾ।
ਉਹ ਵੀ ਐਂ ਵੀ ਜੇ ਆਪਾਂ 150-150 ਨੂੰ ਦੇਣਗੇ ਕਿੱਲੋ, ਨਾਲੇ ਆਪਦੀ ਕਿਰਸ ਨਾ ਕਰੇ ਵੱਧ ਝਾੜੇ ਹੈਂ।
ਸਾਰਿਆਂ ਦੀ ਐਤਕੀ ਉਹ ਆ, ਝਾੜ ਸਾਰਿਆਂ ਦਾ ਹੀ ਘੱਟ ਆ। ਉਹਨੇ ਵੀ ਕਿਤੇ ਬੀਜਿਆ ਹੀ ਆ, ਉਹਨੇ ਵੀ ਕਿਤੇ ਬੀਜਿਆ ਹੀ ਆ, ਝਾੜ ਤਾਂ ਸਾਰਿਆਂ ਦੇ ਇੱਕੋ ਹੀ ਆ।
ਹੋਰ ਉਹੀ ਤਾਂ ਹੈ ਵੀ ਉਹਦਾ ਕਿਹੜਾ ਜ਼ਿਆਦਾ ਝੜਿਆ, ਨਾਲੇ ਉਹਦਾ ਪਤਾ ਵੀ ਨਹੀਂ ਵੀ ਕਿਹੋ ਜਵਾਨ ਦਾ ਹੋਊਗਾ।
ਲੁੱਟ ਮਚਾਈ ਇਹਨਾਂ ਨੇ ਕਿਸਾਨਾਂ ਨੂੰ, ਬੀਜ ਵਾਲਿਆਂ ਨੇ।
ਆਦਤ ਬਣਾਤੀ ਆਪਦੀ।
ਆ ਕਣਕ ਜਿਹੜੀ ਮਰਜ਼ੀ ਬੀਜ ਲਾ, ਕੋਈ ਨਹੀਂ, ਇੱਕ ਅੱਧੀ ਕੁਆਂਟਲ ਦਾ ਫਰਕ ਪੈਂਦਾ। ਬੀਜ ਬੂ ਕੋਈ ਨਹੀਂ। ਅਸੀਂ ਉਹਦੇ ਪੁੱਛਿਆ 826 ਆਂਦੇ, ਉਹ ਤਾਂ ਬਈ 343 ਕਣਕ ਦਾ ਬਦਲੀ ਆ।
ਸਾਰੇ ਬਦਲ ਹੀ ਹੁੰਦੇ ਆ ਜੀ।
ਉਹੀ ਮਾਰੀ ਜਾਂਦੇ ਯਾਰ, ਉਹੀ ਕਰਕੇ ਦੇ ਦਿੰਦੇ ਆ, ਪੈਸੇ ਵੱਟੀ ਜਾਂਦੇ ਕੰਜਰ ਦੇ। ਸਿਰਫ ਕੁਆਂਟਲ ਦਾ ਫਰਕ ਪੈਂਦਾ, ਕੋਈ ਉਧਰ ਉਧਰ ਹੋ ਜਾਂਦਾ, ਕੋਈ ਵਾਹਣ ਮਗਰ ਕੋਈ 2 ਕੁਆਂਟਲ। ਕਣਕ ਕਿਸੇ ਦੀ 60 ਮਣ ਤੋਂ ਐਂਡ ਆ, 60 ਸੁੱਠ ਮਣ ਤੋਂ ਨਿਕਲੀ, ਉਹ ਤਾਂ 50 ਹੀ ਨਿਕਲਦੀਆਂ ਮਸਾਂ ਫੁੱਲ ਝਾੜ 'ਚ। ਕਈ ਜਿਹੜੇ ਵੀ ਫੁਕਰੇ ਕਿਸਾਨ ਆ, ਉਹ ਜ਼ਮੀਨਾਂ ਨੂੰ 30-30 ਹਜ਼ਾਰ ਨਾਲ ਘਾਟਾ ਪਿਆ ਐਤਕੀ, ਫਿਰ ਵੀ ਵੱਧ ਚੜ੍ਹ ਕੇ ਲਈ ਜਾਣਗੇ, ਕਿਉਂਕਿ ਉਹਨਾਂ ਨੂੰ ਹਿਸਾਬ ਕਿਤਾਬ ਹੀ ਨਹੀਂ ਲਾਉਣਾ।
ਉਹਨਾਂ ਨੇ ਕਹਿਣਾ ਸਾਰਿਆਂ ਦੇ ਨਾਲ ਹੀ ਆ।
ਸਾਰਿਆਂ ਦੇ ਨਾਲ ਹੀ ਆ। ਉਹ ਤਾਂ ਐਂ ਆਖੀ ਜਾਂਦੇ ਹੜ੍ਹਾਂ ਵਾਲੇ ਵੀ ਵਿਚਾਰਿਆਂ ਦਾ ਬਰਬਾਦ ਹੋਈ ਗਿਆ, ਉਹਨਾਂ ਦਾ ਕੁਦਰਤ ਨੇ ਕੀਤਾ, ਆਪਦੇ ਆਪ ਤਾਂ ਨਾ ਕਰੋ ਕਿ ਨਹੀਂ। ਠੇਕੇ ਚੜ੍ਹਾਈ ਤੁਰੇ ਆਉਂਦੇ ਆ 85,000 ਨੂੰ ਠੇਕਾ ਆਪਣੇ ਸੀਗਾ ਇਸ ਵਾਰ, ਤੇ ਹੁਣ ਮੈਨੂੰ ਲੱਗਦਾ ਹਜ਼ਾਰ ਵਧਾ ਦੇਣਗੇ, ਘਟਾਉਂਦੇ ਨਹੀਂ। ਆਂਹਦੇ ਜਾਣ ਵੀ ਲੱਗ ਪਏ ਲੋਕਾਂ ਕੋਲ, ਠੇਕੇ ਵਾਲਿਆਂ ਕੋਲ ਦੋ ਦੋ ਜਾਣੇ।
ਇਹ ਵੀ ਯਾਰ ਠੇਕੇ ਵਾਲਿਆਂ ਨੂੰ ਰਗੜਨ ਦੀ ਇੱਕ ਪਲੈਨਿੰਗ ਆ ਯਾਰ। ਜੇ ਮੈਂ ਵਾਹਣ ਨਹੀਂ ਠੇਕੇ ਤੇ ਲੈਣਾ ਨਾ, ਮੈਂ ਜਾ ਕੇ ਕਹਿ ਦੇਣਾ ਇੰਨੇ ਲੈਣੇ ਆ ਦੱਸ। ਠੇਕੇ ਵਾਲਾ ਉੱਥੇ ਅੜ ਗਿਆ।
ਇਹ ਨਾ ਬਈ ਕਿਸਾਨ
10 ਸਾਲਾਂ ਬਾਅਦ ਨਵਾਂ ਕਿਸਾਨ ਉੱਠਦਾ ਹਰ ਵਾਰੀ ਠੇਕੇ ਤੇ ਨਾ ਲੈਣਾ।
ਕਿਸਾਨ ਹੀ ਇੱਕ ਦੂਜੇ ਨੂੰ ਖਰਾਬ ਕਰੀ ਜਾਂਦਾ, ਕਿਸਾਨ ਹੀ ਇੱਕ ਦੂਜੇ। ਉਹ ਛੰਨੀ ਦੀ ਖੜੀ ਆ ਬਾਸਮਤੀ, ਇਹਨੇ ਵੀ ਅਜੇ ਵੱਢੀ ਨਹੀਂ ਹੈ ਨਾ ਆਈ। ਆਂਹਦਾ ਉਹ ਇੱਕ ਅੱਧਾ ਦਿਨ ਅੱਗੇ ਰੇਟ ਰੂਟ ਹੀ ਨਾ ਆ ਜੇ। ਸਿੱਧੀ ਰੇਟ ਰੂਟ ਨਹੀਂ ਆਉਂਦਾ ਐਤਕੀ, ਜਿਹੜਾ ਆ ਗਿੱਲੀ ਗਿੱਲੀ ਵੇਚ ਦੇਣਗੇ। ਜੇ ਲਈ ਸੁਕਾ। ਹੁਣ ਘਰੇ ਰੱਖੀ ਜਾਂਦੇ ਆ। ਘਰੇ ਰੱਖੇ ਨੇ, ਘਰੇ ਦਾ ਫਾਇਦਾ ਹੀ ਨਹੀਂ ਇਹਦਾ। ਰੇਟ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਨਾ, ਅੰਤਰਰਾਸ਼ਟਰੀ ਮੰਡੀ ਜਾਂਦੇ ਨਾ, ਰੇਟ ਜਿਹੜਾ ਪਾਕਿਸਤਾਨ ਦੀ ਬਾਸਮਤੀ ਦਾ ਜ਼ਿਆਦਾ ਲਾ ਰਿਹਾ, ਅਮਰੀਕਾ ਵਾਲੇ ਵਿਗੜ ਗਏ।
ਅਮਰੀਕਾ ਲੈ ਗਿਆ ਉਹਨਾਂ ਤੋਂ, ਉਹਨਾਂ ਨੂੰ ਐਕਸਪੋਰਟ ਕਰਨ ਲੱਗ।
ਹਾਂ, ਉਹ ਐਕਸਪੋਰਟ ਉਹਨਾਂ ਦਾ ਹੋ ਗਿਆ ਲੱਗ ਪਿਆ ਬਾਸਮਤੀ ਤੇ ਆਪਣਾ ਡਾਊਨ ਕਰਤਾ। 50% ਟੈਕਸ ਲਾਤਾ, ਕੁਛ ਵਪਾਰੀ ਰਲ ਗਏ।
ਕਿਸਾਨ ਜਮਾਂ ਮਾਂਜਤਾ ਇਹਨਾਂ ਨੇ।
ਚੁੱਪ ਕਰਕੇ ਕਿੱਲਾ ਕਿੱਲਾ ਬਦਲਵੀਂ ਖੇਤੀ ਕਰਨੀ ਸ਼ੁਰੂ ਕਰ ਦੇ
ਮੈਂ ਬਦਲਵੀਂ ਖੇਤੀ ਕਰਨੀ ਪੈਣੀ ਆ, ਕੋਈ ਸਬਜ਼ੀਆਂ ਸੁਬਜ਼ੀਆਂ ਦਾ ਕੰਮ ਕਰਨਾ ਪਊਗਾ ਮੈਨੂੰ ਲੱਗਦਾ ਹੈਂ।
ਝੋਨੇ ਵਾਲੇ ਵੇਲੇ ਐਵੇਂ ਦੀ ਲੋੜ।
ਕੋਈ ਬਿਜ਼ਨਸ ਬਣਾਉਣੇ ਪੈਣਗੇ, ਨਹੀਂ ਤਾਂ ਕੰਮ ਖਤਰੇ ਜਾਊਗਾ। ਹੈਂ, ਆਹ ਅੱਗਾਂ ਵਾਲੇ ਤੁਰੇ ਫਿਰਦੇ ਆ, ਕੋਈ ਗੱਠਾ ਨਹੀਂ ਚੱਕਦਾ, ਕੋਈ ਕੁਛ ਨਹੀਂ, ਇੱਥੇ ਕਿਸਾਨਾਂ ਨੂੰ ਸਿਆਪਾ ਪਾਇਆ।
ਕੋਈ ਵੀ ਤੰਗੀ ਕੋਈ ਵੀ ਹੋਵੇ, ਬਦਲ ਲੈ ਕੇ ਆਉਣੀ ਹੁੰਦੀ ਆ। ਭਾਵੇਂ ਪਰਿਵਾਰ 'ਚ ਹੋਵੇ ਤੇ ਭਾਵੇਂ ਹੋਵੇ ਦੇਸ਼ 'ਚ।
ਇਹ ਗੱਲ ਬਦਲ ਲੈ ਕੇ ਆਉਣਾ ਪੈਣਾ, ਥੱਲੇ ਵਾਲੇ ਲੈਵਲ ਦੇ ਕੰਮ ਕਰਨੇ।
ਇਹ ਕ੍ਰਾਂਤੀ ਕਿਉਂ ਆਈ ਸੀ? ਕੰਗਾਲ ਹੋ ਗਏ ਸੀ, ਤੰਗੀ ਆਈ ਸੀ।
ਇਹ ਜੱਟ ਪੁਣੇ ਵਾਲਾ ਕਿੱਲਾ ਜਿਹਾ ਕੱਢਣਾ ਪੈਣਾ ਧੌਣ 'ਚ
ਹਾਂ,
ਹੈਂ।
ਫੇਰ ਹੀ ਕਿਤੇ
ਗਰੀਬੀ ਦਾ ਵਾਲੇ ਕੰਮ ਕਰਨੇ ਪੈਣੇ ਆ, ਥੱਲਿਓ ਲੈਵਲ, ਲੋ ਲੈਵਲ ਵਾਲੇ, ਫਿਰ ਕਾਮਯਾਬੀ ਬਣੀ ਆ ਕਿਸਾਨ ਦੀ ਬਣੂਗੀ। ਆ ਫੁਕਰੀ ਮੰਡੀਰ ਜਾ ਕੇ ਉੱਥੇ ਪਾ ਦਿੰਦੀ ਆ ਵੀ ਆਪਾਂ ਭੈਣ ਚੋ ਕਿਸਾਨਾਂ ਦੇ ਪੁੱਤ, ਹੁਣ ਗਾਲ ਵੀ ਨਿਕਲਦੀ ਸੀਗੀ, ਚੱਲ ਕੋਈ ਨਹੀਂ ਮਾਫੀ ਮੰਗ ਲੈਂਦੇ ਆ, ਵੀ ਆਪਾਂ ਪਤੰਦਰ ਦੇ ਉਹ ਕੈਫਿਆਂ ਦੇ ਤੇ ਕਿੱਥੇ ਆਪਾਂ ਇੱਥੇ KFC ਵਾਲਿਆਂ ਦੇ ਕਿੱਥੇ ਆਪਾਂ ਮੀਟ ਖਾਣ ਜੋਗਰੇ, ਜੇ ਖਾਣਾ ਤਾਂ ਘਰੇ ਬਣਾ ਲਓ ਕੋਈ ਕਿੱਲੋ ਹੈਂ। ਤੇ ਉੱਥੇ ਪਾ ਦਿੰਦੇ, ਫੁਕਰੀ ਮਾਰਦੇ ਆ ਵੀ ਆਹ ਅਸੀਂ ਚੱਲੇ ਆ, ਵੀ ਆਹ ਕੈਫੇ ਬਣਾ ਲਏ, ਉਹ ਲੁੱਟਣ ਦਾ ਸਮਾਨ ਆ ਸਾਰਾ।
300 ਦੇ 16 ਪੀਸ ਕੁੜੀ ਦਾ, 300 ਦਾ ਇੱਕ ਭੈਣ ਚੋਦ 100 ਰੁਪਈਆ ਬਣਦਾ।
ਹਾਂ, 300 ਦੇ 16 ਪੀਸ ਦਿੰਦੇ ਆ ਤੇ ਫੋਟੋ ਪਾ ਕੇ ਦੂਜਿਆਂ ਨੂੰ ਘਰੇ ਬੈਠਣ ਨੂੰ ਐਂ ਲੱਗਦਾ ਜਿਹੜੇ ਬੀਜ ਝਾੜਦੇ ਆਪਣੇ ਵਰਗੇ ਵੀ ਇਹ ਤਾਂ ਸਾਲੇ ਨਜ਼ਾਰੇ ਲਈ ਜਾਂਦੇ ਆ। ਇਹਨਾਂ ਨਹੀਂ ਪਤਾ ਲਿਮਟਾਂ ਤੇ ਲਾਉਣ ਨਹੀਂ ਲੈਂਦੇ, ਮੈਨੇਜਰ ਮੂਹਰੇ ਜਾ ਕੇ ਐਂ ਖੜ ਜਾਂਦਾ, ਪਿਓ ਮੈਨੇਜਰਾਂ ਮੂਹਰੇ ਠੱਲੇ ਹੁੰਦੇ ਭੈਣ ਦੇ ਵੀ ਵਿਆਜ ਭਰਨਾ ਐਤਕੀ ਤੇ ਲਿਫਟ ਭਰੀ ਨਹੀਂ ਜਾਂਦੀ, ਤੇ ਮੁੰਡਾ ਫੋਟੋ ਪਾਈ ਜਾਊ KFC ਤੋਂ ਵੀ ਅਸੀਂ ਖਾਂਦੇ ਇੱਥੋਂ ਬਰਗਰ ਖਾਂਦੇ ਆ। ਫੁਕਰੇ ਆ ਜੱਟ ਆਪਣੇ, ਪੱਕੀ ਗੱਲ ਆ, ਫੁਕਰ ਪਾਉਣਾ ਨਹੀਂ ਛੱਡਦੇ ਜਮਾਂ।
ਅੱਧੇ ਖਰਚੇ ਤਾਂ ਆਪ ਹੀ ਨਹੀਂ ਕੰਟਰੋਲ ਤੇ ਬਾਹਰ ਆਪਣੀ।
ਵੀ ਕਿਸੇ ਨੇ ਝਾੜਿਆ ਨਹੀਂ ਹੋਣਾ ਤੇ ਉੱਥੇ ਜਾ ਕੇ ਰੇਗੀ ਫੋਟੋ ਪਾ ਦੂਗਾ, ਹਾਂ ਅਸੀਂ ਖਾਂਦੇ ਹਾਂ ਕੌਫੀ ਤੇ ਉਹ ਬਣਾ ਕੇ ਕੌਫੀ ਦੇ ਗਲਾਸ ਤੇ ਦਿਲ ਜਿਹਾ ਬਣਾ ਕੇ ਉਹ 400 ਹੀ ਦਿੰਦੇ ਆ ਹਨਾ।
ਭਰਾਵਾ, ਮੈਂ ਕੋਲਡ ਕੌਫੀ ਵੀ ਪੀ ਲਈ ਇੱਕ ਦਿਨ ਲਵੀ ਨਾ ਜਾ ਕੇ, ਐਡੀ ਬੇਕਾਰ ਉਹ,
ਸਮਾਨ ਬੇਕਾਰ ਹੀ ਹੁੰਦਾ
ਗੱਲਾਂ ਹੀ ਛੱਡ ਦੇ।
ਤੇ ਉਹ ਮੋਬਾਈਲਾਂ ਤੇ ਫੋਟੋ ਮਾਰੇ, ਉਹ ਸਨੈਪਚੈਟ ਤੇ ਪਾ ਦੇ, ਉਹ ਤੇ ਪਾ ਦੇ, ਤੇ ਦੁਨੀਆ ਇਸੇ ਕੰਮ 'ਚ ਤੁਰੀ ਫਿਰਦੀ ਹੈ। ਕਿਸੇ ਨੂੰ ਕੋਈ ਖੇਤੀ ਦਾ ਪਤਾ ਨਹੀਂ, ਨਾ ਸਾਲਾਂ ਨੂੰ ਬੱਤਰ ਪਤਾ ਲੱਗਦੀ ਆ ਵੀ ਵਾਹਣ ਗਿੱਲਾ ਕਿ ਸੁੱਕਾ।
ਇਕੱਲੇ ਟਰੈਕਟਰ ਚਲਾਉਣ ਦਾ ਚੱਕਰ।
ਕੱਲੇ ਟਰੈਕਟਰਾਂ ਦੇ ਲਵਾ ਕੇ ਵੱਡੇ ਵੱਡੇ ਡੈਕ ਤੇ ਮਗਰ ਵੇਂਹਦੇ ਨੇ। ਇੱਕ ਦਿਨ ਕੋਈ ਤਵੀਆਂ ਪਾਈ ਆ ਵੀਡੀਓ ਵੇਖੀ ਮੈਂ, ਤੇ ਦੋ ਜਣੇ ਮਗਰ ਫਾਹੇ ਚੜਾਏ ਤੇ ਲਿਫਟ ਚੱਕੇ ਨਾ, ਤੇ ਤਵੀਆਂ ਨਾ ਇਕੱਠੀਆਂ ਹੋਣ ਤਿੰਨ ਜਣਾ ਦਵਾਨ 'ਚ। ਤੇ ਮੈਂ ਜਾ ਯਾਰ ਕੋਈ ਕਿਸਾਨਾਂ ਦਾ ਜਵਾਕ ਜਿਹਦਾ ਜਮਾਂ ਸੱਤਿਆਨਾਸ਼ ਹੋ ਗਿਆ ਜਵਾਕਾਂ ਦਾ, ਤੇ ਮੋਬਾਈਲਾਂ ਜੋਗਰੇ ਤੇ ਆਹ ਕੈਫਿਆਂ ਕੂਫਿਆਂ ਜੋਗਰੇ ਰਹਿ ਗਏ, ਖਾਣ ਪੀਣ ਜੋਗਰੇ। ਐਂ ਖੇਤੀ ਖਤਮ ਹੋ ਜੂਗੀ, ਖੇਤੀ ਨਹੀਂ ਕਿਸਾਨ ਹੀ ਖਤਮ ਹੋ ਜੂਗਾ, ਪਰਿਵਾਰਾਂ ਦੇ ਪਰਿਵਾਰ ਹੀ ਖਤਮ ਹੋ ਜਾਣਗੇ ਜੇ ਥੱਲੇ ਲੈਵਲ ਵਾਲੇ ਕੰਮ ਨਾ ਕੀਤੇ, ਜਾਂ ਕਰਨੇ ਹੀ ਪੈਣੇ ਆ। ਆੜ੍ਹਤੀ ਤੋਂ ਚੱਕ ਚੱਕ ਕੇ ਭੈਣ ਠੇਕੇ ਤੇ ਲਈ ਜਾਂਦੇ ਲੋਕ।
ਐਤਕੀ ਕੋਈ ਕਿਸਾਨ ਨੂੰ ਫਸਲ 'ਚ ਆਮਦਨੀ ਨਹੀਂ ਹੋਈਗੀ,
ਕਿਸੇ ਨੂੰ ਚਾਅ ਨਹੀਂ ਗਾ ਝੋਨਾ ਵੱਢਣ ਦਾ,
ਕਿਸੇ ਨੂੰ ਚਾਅ ਨਹੀਂ। ਚਾਅ ਤਾਂ ਫੇਰ ਹੁੰਦਾ ਜੇ ਕੋਈ ਪੈਸੇ ਵੱਟੇ।
ਸ਼ਾਨ ਹੀ ਪਈਆਂ ਬਸ, ਇਕੱਲੇ ਸ਼ਾਨ ਦੇ ਪੈ ਹੀ ਘਰੇ ਆਏ।
ਹਾਂ, ਤੇ ਤੂੰ ਹਿਸਾਬ ਲਾ ਲਓ ਵੀ ਐਤਕੀ ਵਾਹਣਾ ਤੇ ਵੀ ਇੱਕ ਹਿਸਾਬ ਨਾਲ ਦੱਸ ਹੀ ਆ ਵੀ ਜਿਵੇਂ ਕਿਸੇ ਦਾ ਲੋਟ ਆਉਂਦਾ ਉਵੇਂ ਕਣਕ ਬੀਜੀ ਜਾਂਦਾ। ਖੁਰਲ ਕੇ ਨਹੀਂ ਬੀਜਦੇ ਕਿ ਵੀ ਜਾਣੀ ਕਿ ਪੂਰਾ ਰੂਹਦਾਰੀ ਵਾਲਾ ਕੰਮ ਨਹੀਂ ਕਰਦੇ, ਮਨ ਜੇ ਟੁੱਟ ਗਏ।
ਵੇਖ ਲੰਮਾ ਝਾਕ ਕੇ ਵੇਖ, ਟਰੈਕਟਰ ਚੱਲਦਾ ਕੋਈ ਯਾਰ ਪਾਏ ਪਏ ਆ, ਚਾਅ ਹੀ ਹੈ ਨਹੀਂ ਕਿਸੇ ਨੂੰ।
ਹਾਂ, ਆਪਣੇ ਪਰਾਲੀ ਪਈ ਆ, ਕੋਈ ਰੌਣੀ ਲੈ।
ਅੱਗੇ ਕਦੇ ਕਿੱਧਰੋਂ ਟਿੱਪਰਾਂ ਦੀ ਆਵਾਜ਼ ਆਉਂਦੀ ਹੁੰਦੀ ਸੀ, ਕਦੇ ਕਿੱਧਰੋਂ।
ਹਾਂ, ਟਰੈਕਟਰ ਤੁਰੇ ਫਿਰਦੇ ਹੁਣ ਤਾਂ ਐਵੇਂ ਜਾਹਬਾਜੀ ਕਰਕੇ ਬੀਜੀ ਜਾਂਦੇ, ਪਰ ਬੀਜਣੀ ਤਾਂ ਟਿਕਾ ਕੇ ਚਾਹੀਦੀ ਹੈ ਕਣਕ, ਤੇ ਕਾਹਲੀ ਵੀ ਨਹੀਂ ਕਰਨੀ ਚਾਹੀਦੀ। ਪਰ ਕਿਸਾਨ ਹੁਣ ਆਹ ਤੁਹਾਨੂੰ ਵਿਖਾਉਣਾ, ਇੱਧਰ ਗੱਠਾਂ ਚੱਕੀਆਂ, ਆਹ ਹੀ ਕੱਲੀਆਂ ਆਹ ਸਾਰੇ ਹਜੇ ਪਿਆ ਏਰੀਆ, ਹਜੇ ਵਾਹਿਆ ਵੀ ਨਹੀਂ ਕਿਸੇ ਨੇ ਬੀਜਣੇ ਤਾਂ ਦੂਰ ਦੀ ਗੱਲ ਆ। ਤੁਹਾਨੂੰ ਵਿਖਾਉਣੇ ਆ ਤੇ ਇਹ ਸਾਰੀ ਆ ਮੰਦੀ ਦੇ ਦੌਰ 'ਚ ਨਿਸ਼ਾਨੀਆਂ। ਨਹੀਂ ਤਾਂ ਅਗਲਾ ਖੁਰਲ, ਬਾਕੀ ਮੌਸਮ ਤੇ ਬਹੁਤ ਡਿਪੈਂਡ ਕਰਦਾ, ਅਗਲਾ ਕਹਿੰਦਾ ਹੁਣ ਨਾ ਬੀਜ ਐਤਕੀ। ਅੱਗੇ ਜਿਹੜੇ ਅਗੇਤਰੇ ਝੋਨੇ ਸਾਰੇ ਘੱਟ ਝੜੇ ਆ। ਇਹ ਨਾ ਬਈ ਆ ਦੂਜਾ ਮਾਫ ਕਰਨਾ, ਕਈ ਵਾਰੀ ਗਰਮੀ 'ਚ ਨਾ ਕੋਈ ਉਹ ਜੀ ਮਾੜੀ ਮੋਟੀ ਹੋ ਜਾਂਦੀ ਗੁੱਸੇ 'ਚ, ਮੈਨੂੰ ਬਹੁਤ ਗੁੱਸਾ ਆਉਂਦਾ ਜਿਹੜੇ ਆ ਜਵਾਕ ਜੇ ਐਵੇਂ ਕੈਫਿਆਂ ਕੂਫਿਆਂ 'ਤੇ ਜਾ ਕੇ ਕਿਸਾਨਾਂ ਦੇ ਪੁੱਤ ਹੋ ਕੇ ਤੇ ਖੇਤ ਤੇ ਚਾਹ ਨਹੀਂ ਬਣਾਉਂਦੇ, ਤੇ ਉੱਥੇ ਬਗਾਨੀਆਂ ਕੌਫੀਆਂ ਦੀਆਂ ਮਸ਼ਹੂਰੀਆਂ ਕਰੀ ਜਾਂਦੇ, ਤੇ ਉਹ ਕਾਰਪੋਰੇਟ ਘਰਾਣੇ ਸਾਡੇ ਸਿਰ 'ਤੇ ਬਹਿ ਜਾਂਦੇ ਆ, ਤੇ ਅਸੀਂ ਫਿਰ ਧਰਨੇ ਲਾਉਣੇ ਆ। ਸੋਚਣ ਵਾਲੀ ਗੱਲ ਆ ਐਵੇਂ ਨਾ। ਤੇ ਆਹ ਤੁਹਾਨੂੰ ਮੈਂ ਵਿਖਾਉਣਾ, ਕਿਸੇ ਵੀ ਕਿਸਾਨ ਨੇ ਅਜੇ ਕਣਕ ਨਹੀਂ ਬੀਜੀ, ਕਿਉਂਕਿ ਇਸ ਵਾਰ ਮੌਸਮ ਬਹੁਤ ਜ਼ਿਆਦਾ ਧੋਖਾ ਦੇ ਰਿਹਾ। ਤੇ ਅਗਲਾ ਆਂਹਦਾ ਬਈ ਹੁਣ ਕਾਹਲੀ ਕਰਨ ਦਾ ਕੋਈ ਫਾਇਦਾ ਨਹੀਂ, ਆਹ ਤਾਂ ਅਜੇ ਰੌਣੀ ਵੀ ਲੱਗਣਾ ਵਾ। ਨਾ ਤਾਂ ਰੇਟ ਆ ਫਸਲਾਂ ਦੇ, ਨਾ ਝਾੜ ਸੀ। ਹਜੇ ਸਰਕਾਰਾਂ ਨੇ ਸਾਡੇ 'ਤੇ ਕਿਸਾਨਾਂ 'ਤੇ ਐਂ ਕਿਹਾ ਵੀ ਤੁਸੀਂ ਅੱਗ ਨਹੀਂ ਲਾਉਣੀ, ਉਹ ਨਹੀਂ ਕਰਨਾ, ਯੋ ਨਹੀਂ ਕਰਨਾ। ਇੰਨਾ ਖਰਚਾ ਬੰਦਾ ਕਰੇ ਕਿੱਥੋਂ? ਨਾ ਕੋਈ ਗੱਠਾਂ ਚੱਕਣ ਵਾਲੇ ਆਉਂਦੇ ਆ, ਨਾ ਕੋਈ ਕੁਛ। ਕਿਸਾਨ ਦੇ ਸਾਰੇ ਵਿਰੋਧੀ ਆ।
ਪਰ ਕਿਸਾਨ ਦਾ ਕਿਸਾਨ ਆਪ ਵੀ ਵਿਰੋਧੀ ਆ। ਆਪਾਂ ਹੋਰ ਨਹੀਂ ਕੋਈ ਕਰ ਸਕਦੇ ਤਾਂ ਆਪਦੇ ਜਵਾਕ ਤਾਂ ਸਮਝਾ ਸਕਦੇ ਹਾਂ ਵੀ ਪੁੱਤ ਆਪਣਾ ਐਂ ਕਰਕੇ ਆਹ ਸਰਕਲ ਆ, ਆਪਣੀ ਖੇਤੀ ਆ, ਅਤੇ ਆਪਾਂ ਚੰਗੇ ਨਹੀਂ ਲੱਗਦੇ ਕਿ ਕੈਫਿਆਂ 'ਤੇ ਜਾ ਕੇ ਵੱਡੇ ਮੰਨ ਲਓ ਕੌਫੀਆਂ ਪੀ ਪੀ ਕੇ ਅਤੇ ਚਾਰ ਕੁ ਪੀਸ ਲੈ ਕੇ ਮੀਟ ਦੇ ਅਤੇ 2-2 ਹਜ਼ਾਰ ਰੁਪਈਆ ਦੇ ਕੇ ਆ ਜਾਂਦੇ ਉਹਨਾਂ ਨੂੰ। ਉਹਨਾਂ ਨੂੰ ਤਾਂ ਆਪਾਂ ਤਕੜੇ ਕਰੀ ਜਾਂਦੇ ਹਾਂ ਕਾਰਪੋਰੇਟ ਨੂੰ, ਆਪ ਆਪਾਂ ਮਾੜੇ ਹੋਈ ਜਾਂਦੇ ਹਾਂ। ਮਾੜੇ ਆਪਾਂ ਆਪੇ ਹੋਈ ਜਾਂਦੇ ਜਦੋਂ ਆਪਦਾ ਪੈਸਾ ਆਪਾਂ ਉਹਨਾਂ ਨੂੰ ਦੇਵਾਂਗੇ। ਜਵਾਕਾਂ ਨੂੰ ਖੇਤ ਕੰਮ ਲਾਓ, ਕਿਉਂਕਿ ਅੱਜ ਕੱਲ੍ਹ ਦੀਆਂ ਪੜ੍ਹਾਈਆਂ 'ਚ ਵੀ ਐਡਾ ਦਮ ਹੈ ਨਹੀਂ। ਐਵੇਂ ਨੰਬਰਾਂ ਦੀ ਦੌੜ 'ਚ ਲਾਈ ਬੈਠੇ ਹੋ ਤੁਸੀਂ। ਜੇ ਤੁਸੀਂ ਆਪਦੇ ਪਿਤਾ ਪੁਰਖੀ ਕਿੱਤਾ ਖੇਤੀ ਛੱਡਤਾ, ਹੁਣ ਬਜ਼ੁਰਗ ਸੀਗੇ, ਬਲਦਾਂ ਨਾਲ ਖੇਤੀ ਕਰਦੇ ਸੀ, ਕਾਰਪੋਰੇਟਰ ਨੂੰ ਕਦੇ ਉੱਠਣ ਹੀ ਨਹੀਂ ਦਿੱਤਾ ਉਹਨਾਂ ਨੇ। ਉਹਨਾਂ ਨੇ ਕਦੇ ਅੰਬਾਨੀ ਦੀ ਬਣਾਈ ਚੀਜ਼ ਕੀ ਵਰਤਣੀ ਸੀ, ਉਹਨਾਂ ਨੇ ਤਾਂ ਡੀਜ਼ਲ ਨਹੀਂ ਵਰਤਿਆ ਜਦੋਂ ਬਲਦ ਹੁੰਦੇ ਸੀ। ਹੁਣ ਅਸੀਂ ਪੱਠਿਆਂ ਨੂੰ ਵੀ ਮੋਟਰਸਾਈਕਲ ਵਾਲੀਆਂ ਰੇਹੜੀਆਂ ਬਣਾ ਲਈਆਂ, ਨਾ ਕਿਸੇ ਦੇ ਬਲਦ ਵਾਲੀ ਗੱਡੀ ਆ। ਉਹਦਾ ਤੁਸੀਂ ਹਿਸਾਬ ਕਿਤਾਬ ਲਾਉਣ ਲੱਗ ਪਏ, ਪਰ ਪੈਂਦਾ ਤਾਂ ਘਾਟਾ ਨਾ। ਪੈਟਰੋਲ ਕਿਹੜਾ ਘਰੇ ਬਣਦਾ, ਪੱਠੇ ਤਾਂ ਵਾਹਨ 'ਚ ਬਣ ਜਾਂਦੇ ਜਿਹੜਾ ਗੱਡੀ ਬਲਦ ਦੇ ਪੱਠੇ ਲਿਆਉਣੇ ਆ। ਗੱਲਾਂ ਕੌੜੀਆਂ ਜ਼ਰੂਰ ਹੋਣਗੀਆਂ ਆਪਣੀਆਂ, ਪਰ ਸੋਚ ਕੇ ਵੇਖੋ, ਇਹ ਕਾਰਪੋਰੇਟ ਆਪਾਂ ਜਿਹੜੇ ਆਪਾਂ ਪੜ੍ਹੇ ਲਿਖੇ ਕਹਿੰਦੇ ਨਾ ਆਪਦੇ ਆਪ ਨੂੰ, ਆਪਾਂ ਸਿਰ 'ਤੇ ਕਾਰਪੋਰੇਟਰ ਨੂੰ ਬਿਠਾਇਆ ਅਤੇ ਅੱਗੇ ਵੀ ਬਿਠਾਈ ਜਾਵਾਂਗੇ। ਅੱਗੇ AI ਆ ਰਹੀ, ਆਰਟੀਫਿਸ਼ਅਲ ਇੰਟੈਲੀਜੈਂਸੀ, ਜਿਹਨੇ ਬੰਦੇ ਹੋਰ ਵਿਹਲੇ ਕਰ ਦੇਣੇ ਆ। ਅਤੇ ਆਪਾਂ ਤਾਂ ਆਪਦੇ ਜਵਾਕ ਪਹਿਲਾਂ ਹੀ ਖੇਤੀ ਤੋਂ ਵਿਹਲੇ ਕਰੀ ਬੈਠੇ ਬਿਨਾਂ AI ਤੋਂ ਹੀ। ਆਉਂਦਾ ਹੀ ਕੁਛ ਨਹੀਂ, ਨਾ ਕਿਸੇ ਨੂੰ ਮਰਲੇ ਪਤਾ, ਨਾ ਕਨਾਲਾਂ, ਭਾਵੇਂ ਕਿੰਨਾ ਪੜ੍ਹਿਆ ਤੁਰਿਆ ਫਿਰੇ, ਨਾ ਕਿਸੇ ਨੂੰ ਫਸਲਾਂ ਦਾ ਪਤਾ, ਨਾ ਕਿਸੇ ਨੂੰ ਰੌਣੀ ਦਾ ਪਤਾ, ਵੱਤਰ ਦਾ, ਨਾ ਗਿੱਲ ਦਾ। ਕੀ ਉਹ ਕਿਸਾਨੀ ਕਰਨਗੇ ਜਿਹੜੇ ਹੁਣ ਵਾਲੇ, ਜਿੰਨਾ ਚਿਰ ਬਜ਼ੁਰਗ ਓਨਾ ਚਿਰ ਕਰੀ ਜਾਂਦੇ ਆ। ਗੱਲ ਕੌੜੀ ਜ਼ਰੂਰ ਆ, ਪਰ ਸੋਚ ਕੇ ਵੇਖੋ। ਆਪਣੀ ਬੇਬੇ ਚਰਖਾ ਕਰਦੀ ਹੁੰਦੀ ਸੀ, ਉਹਨੇ ਕਦੇ ਆਪਣੇ, ਆਪਾਂ ਨਿੱਕੀ ਜਿਹੀ ਗੱਲ ਹੀ ਸੋਚ ਲਓ, ਜੋ ਬੇਬੇ ਚਰਖਾ ਕਰਦੀ ਸੀ, ਪੂਣੀਆਂ ਹੁੰਦੀਆਂ ਸੀ, ਨਰਮਾ ਕਪਾਹ ਸੀ, ਉਦੋਂ ਕਈ ਚੀਜ਼ਾਂ ਆਪਾਂ ਖੇਸ ਖੂਸ ਮੁੱਲ ਨਹੀਂ ਲਏ ਸੀ, ਠੀਕ ਹੈ ਨਾ? ਖੇਸ ਖੂਸ ਘਰੇ ਬਣਾ ਲੈਂਦੀਆਂ ਸੀ ਬੇਬੇ ਹੋਰੀ। ਅਤੇ ਹੁਣ ਉਹਦੇ ਬੁੜੀਆਂ ਕਹਿ ਦਿੰਦੀਆਂ ਕੰਬਲ ਲਿਆਉਣਾ ਅਤੇ ਫਾਈਬਰ ਦੀ ਰਜਾਈ। ਹੁਣ ਫਾਈਬਰ ਦੀ ਰਜਾਈ ਹੈ, ਫਾਈਬਰ ਕਾਰਪੋਰੇਟ ਨੇ ਬਣਾਈ ਹੈ, ਕੋਈ ਫਾਈਬਰ ਦੀ ਰਜਾਈ ਕਿਸਾਨ ਦੇ ਘਰੇ ਨਹੀਂ ਬਣਦੀ, ਠੀਕ ਹੈ ਨਾ? ਆਪਾਂ ਗਲੋਟੇ ਛੱਡ ਤੇ ਫਾਈਬਰ ਦੀਆਂ ਰਜਾਈਆਂ ਅਤੇ ਕੰਬਲਾਂ 'ਤੇ ਆ ਗਏ ਹਾਂ। ਇਹ ਛੋਟੀ ਆ ਉਦਾਹਰਨ, ਪਰ ਛੋਟੀ ਨਹੀਂ, ਗੱਲ ਬਹੁਤ ਵੱਡੀ ਆ।
ਤੇ ਨਾ ਉਹਨਾਂ ਸਿਰ ਕੋਈ ਲੋਨ ਸੀਗਾ, ਸਿੰਪਲ ਸਾਦਗੀ ਸੀ, ਨਾ ਉਹਨਾਂ ਕੋਲੇ ਕੋਈ ਬਿਮਾਰੀ ਸੀ। ਬਿਮਾਰੀ ਤਾਂ ਆਪੇ ਹੈ ਨਹੀਂ ਸੀ ਕਿਉਂਕਿ ਕੋਕਾ ਕੋਲਾ ਹੈ ਨਹੀਂ ਸੀ। ਘਰ ਦਾ ਕਾੜ੍ਹਨੀ ਦਾ ਦੁੱਧ ਸੀਗਾ ਤੇ ਆਪਦਾ ਪੀ ਜਾਂਦੇ ਸੀ। ਜਾਂ ਆਪਾਂ ਆਪਦੇ ਆਪ ਨੂੰ ਕਹਿੰਦੇ ਹਾਂ ਵੀ ਅਸੀਂ ਐਡਵਾਂਸ ਹੋ ਗਏ, ਪਰ ਆਪਾਂ ਬਹੁਤ ਲੋ ਲੈਵਲ 'ਤੇ ਜਾ ਵੜੇ ਹਾਂ। ਕਾਰਪੋਰੇਟ ਉਹ ਖਾ ਜੂਗਾ ਕਿਉਂਕਿ ਆਪਾਂ ਉਹਨਾਂ ਨੂੰ ਮੌਕਾ ਦੇ ਤਾ। ਫਿਰ ਆਪਾਂ ਕਹਿ ਦਿੰਦੇ ਵੀ ਫਸਲਾਂ ਦੇ ਰੇਟ ਕਾਹਦੇ ਹੋਣੇ ਆ, ਜੇ ਆਪਾਂ ਕਾਰਪੋਰੇਟ ਸਿਰ 'ਤੇ ਬਿਠਾ ਲਿਆ, ਉਹਨਾਂ ਨੇ ਆਪਦੇ ਮੁਤਾਬਕ ਹੀ ਕਰਨਾ ਸਾਰਾ ਕੁਛ। ਇਸ ਕਰਕੇ ਮਿੱਤਰ ਪਿਆਰਿਓ, ਕੰਮ ਲਾ ਲਓ ਜਵਾਕਾਂ ਨੂੰ, ਸਿੱਧੇ ਹੋ ਕੇ ਸਾਦਗੀ ਵਾਲੇ ਕੰਮ ਕਰਨੇ ਚਾਹੀਦੇ ਆ। ਜਿਹੜੇ ਬਾਹਲੇ ਫੈਸ਼ਨਾਂ ਦੀ ਦੌੜ 'ਚ ਲੱਗੇ ਪਏ ਨਾ ਆਪਾਂ, ਇਹ ਆਪਣੇ ਫੈਸ਼ਨ ਨਹੀਂ ਗੇ। ਆਪਣਾ ਫੈਸ਼ਨ ਤਾਂ ਕੁੜਤਾ ਪਜਾਮਾ ਸੀਗੇ, ਲੋਅਰ ਫਿਰ ਕਾਰਪੋਰੇਟ ਦੀ ਆ ਗਈ। ਕੁੜਤੇ ਪਜਾਮੇ ਤਾਂ ਘਰੇ ਬਣ ਜਾਂਦੇ ਸੀ, ਪਹਿਲਾਂ ਵਾਲੇ ਤਾਂ ਖੱਦਰ ਖੁੱਦਰ ਵੀ ਕਰ ਲੈਂਦੇ ਸੀ, ਆਪਦਾ ਬਣਾ ਲੈਂਦੇ ਸੀਗੇ ਪੁਰਾਣੇ ਦਾ। ਜਦੋਂ ਦੇ ਆਪਾਂ ਆਪਦੇ ਆਪ ਨੂੰ ਐਡਵਾਂਸ ਸਮਝਣ ਲੱਗ ਪਏ, ਆਪਾਂ ਬੇਕਾਰ ਹੋ ਗਏ ਉਦੋਂ ਦੇ। ਤੇ ਮਾਫ਼ ਕਰਨਾ ਜੇ ਕਿਸੇ ਨੂੰ ਗੱਲਾਂ ਕੌੜੀਆਂ ਲੱਗੀਆਂ ਹੋਣ, ਪਰ ਹੈ ਸੱਚੀਆਂ। ਕਾਰਪੋਰੇਟ ਦੇ ਖਿਲਾਫ ਆਪਾਂ ਨੂੰ ਤਾਂ ਧਰਨੇ ਲਾਉਣੇ ਪੈ ਰਹੇ ਆ। ਕਿਸਾਨੀ ਵੀ ਤਾਂ ਖਤਮ ਹੋਊਗੀ ਕਿਉਂਕਿ ਆਪਾਂ ਜ਼ਿਆਦਾ ਆਪਦੇ ਆਪ ਨੂੰ ਪੜ੍ਹਿਆ ਲਿਖਿਆ ਸਮਝਣ ਲੱਗ ਪਏ, ਪਰ ਆਪਾਂ ਹੈ ਅਨਪੜ੍ਹਾਂ ਨਾਲੋਂ ਭੈੜੇ, ਕਿਉਂਕਿ ਜਿਨ੍ਹਾਂ ਨੂੰ ਆਪਾਂ ਅਨਪੜ੍ਹ ਸਮਝਦੇ ਰਹੇ ਹਾਂ, ਉਹਨਾਂ ਨੇ ਕਦੇ ਵੀ ਕਾਰਪੋਰੇਟ ਘਰਾਣਾ ਉੱਠਣ ਹੀ ਨਹੀਂ ਦਿੱਤਾ, ਗੱਲ ਹੀ ਨਹੀਂ ਕੀਤੀ ਸੀ ਕਦੇ ਉਹਨਾਂ ਨੇ। ਨਾ ਉਹਨਾਂ ਕੋਲੇ ਫੋਨ ਸੀ, ਨਾ ਕੋਈ ਤਕਨੀਕ। ਫਿਰ ਉਹਨਾਂ ਕੋਲ ਸਮਾਂ ਵੀ ਸੀਗਾ, ਉਹ ਤੁਰ ਕੇ ਜਾਂਦੇ ਸੀ, ਰਿਸ਼ਤੇਦਾਰੀਆਂ 'ਚ ਵੀ ਕਿੰਨੇ ਕਿੰਨੇ ਦਿਨ ਰਹਿ ਆਉਂਦੇ ਸੀ। ਆਪਣੇ ਕੋਲੇ ਸਮਾਂ ਵੀ ਹੈ ਨਹੀਂ, ਉਹ ਫੋਨ ਨੇ ਖਾ ਲਿਆ। ਠੀਕ ਆ, ਧੰਨਵਾਦ ਮਿੱਤਰ ਪਿਆਰਿਓ।